ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਨੌਜਵਾਨ ਪੀੜ੍ਹੀ ਲਈ ਆਪਾਂ ਕੋਸ਼ਿਸ਼ ਸ਼ੁਰੂ ਕੀਤੀ ਹੈ ਕਿ ਉਹ ਸਿਵਲ ਸਰਵਿਸ ਦੇ ਜਾਣ, ਜੁਡੀਸ਼ਰੀ 'ਚ ਜਾਣ, ਤਾਂ ਅਸੀਂ ਉਹਨਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰੀਏ। ਮੈਂ ਧੂਰੀ ਦੇ ਨਾਲ ਪੈਂਦੇ ਛੋਟੇ ਜਿਹੇ ਪਿੰਡ ਭੱਦਲਵੱਡ ਬੈਠਾ, ਜਿਹੜਾ 1000 ਤੋਂ ਘੱਟ ਵੋਟ ਦਾ ਪਿੰਡ ਹੈ। ਇੱਥੋਂ ਦੀ ਨੌਜਵਾਨ ਕੁੜੀ ਹਰਸ਼ਦੀਪ ਕੌਰ PCS judiciary ਦੇ ਵਿੱਚ ਆਪਦੀ ਮਿਹਨਤ ਦੇ ਸਦਕਾ ਸਿਲੈਕਟ ਹੋਈ ਹੈ ਤੇ ਜੱਜ ਬਣੀ ਹੈ। ਇੱਕ ਸਧਾਰਨ ਕਿਸਾਨ ਦੀ ਧੀ, ਜਿਨੇ ਇਸ ਛੋਟੇ ਜਿਹੇ ਪਿੰਡ ਚੋਂ ਉੱਠ ਕੇ ਆਪਣੀ ਕਾਬਲੀਅਤ ਦੇ ਜ਼ਰੀਏ ਆਪਣੇ ਆਪ ਨੂੰ ਸਾਬਤ ਕੀਤਾ। ਕਿਵੇਂ ਰਿਹਾ ਤਜਰਬਾ, ਕਿਵੇਂ ਕਿਸਾਨ ਦੇ ਘਰ ਇਹ ਸੁਪਨਾ ਬੁਣਿਆ ਗਿਆ, ਕਿਵੇਂ ਕਿਸਾਨ ਨੇ ਉਹਨੂੰ ਮੋਟੀਵੇਟ ਕੀਤਾ, ਉਹਦੇ ਫਾਦਰ ਨੇ, ਉਹਦੀ ਮਦਰ ਨੇ, ਉਹਦੇ ਭਰਾਵਾਂ ਨੇ, ਤਾਂ ਇਹ ਸੁਪਨਾ ਕਿਵੇਂ ਪੁੰਗਰ ਕੇ ਵੱਡਾ ਹੋਇਆ, ਇਹ ਸਾਰੀਆਂ ਗੱਲਾਂ ਸਾਂਝੀਆਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਠੀਕ ਹੋ?
ਵਧੀਆ sir.
ਪਹਿਲਾਂ ਤਾਂ ਬਹੁਤ ਬਹੁਤ ਵਧਾਈ।
Thank you sir, thank you so much.
ਇਹ ਸੁਪਨਾ ਕਦੋਂ ਕੁ ਬੁਣ ਲਿਆ ਸੀ ਕਿ ਕੁੜੀ ਨੇ ਵਕੀਲ ਬਣਨਾ ਹੈ, ਵਕਾਲਤ ਸ਼ੁਰੂ, ਇਹ ਕਿਵੇਂ ਮਨ ਚ ਆਇਆ? ਕਿਉਂਕਿ ਸਾਡੇ ਜਿਹੜੇ ਪਿੰਡਾਂ ਦਾ ਕਲਚਰ ਅੱਜ ਵੀ ਇਹ ਸੋਚਦਾ ਹੈ ਕੁੜੀ ਟੀਚਰ ਬਣ ਜੇ, ਪ੍ਰੋਫੈਸਰ ਬਣ ਜੇ, ਨਰਸ ਬਣ ਜੇ, ਡਾਕਟਰ ਬਣ ਜੇ, ਵਕਾਲਤ ਵਾਲੇ ਪਾਸੇ ਘੱਟ ਜਾਂਦੇ।
ਸਰ, ਸ਼ੁਰੂ ਤੋਂ ਹੀ ਸੀਗਾ। ਜਦੋਂ ਮੈਂ ਸਕੂਲ ਟਾਈਮ 'ਚ ਸੀਗੀ ਤਾਂ ਮੇਰੇ ਮਤਲਬ ਫਾਦਰ ਸਾਹਿਬ ਦੀ ਸੋਚ ਸੀਗੀ ਕਿ ਇਸ ਪਾਸੇ ਜਾਣਾ ਹੈ, ਲਾਅ ਵੱਲ ਜਾਣਾ। ਤਾਂ ਉਹਨਾਂ ਨੇ 4th 5th 'ਚ ਹੀ ਮੇਰੇ ਨਾਲ ਮਤਲਬ ਜਿੱਦਾਂ ਗੱਲ ਕਰਨੀ ਕਿ ਨਹੀਂ, ਤੈਨੂੰ ਲਾਅ ਕਰਵਾਉਣੀ ਆ। ਤਾਂ ਉਦੋਂ ਦਾ ਮੇਰੇ ਮਾਈਂਡ 'ਚ ਸੀ, ਉਦੋਂ ਤਾਂ ਕੁਝ ਜ਼ਿਆਦਾ ਪਤਾ ਨਹੀਂ ਸੀ ਲਾਅ ਬਾਰੇ। ਤਾਂ ਹੌਲੀ ਹੌਲੀ ਮਤਲਬ ਜਦੋਂ ਵੀ ਮੈਨੂੰ ਸਕੂਲ 'ਚ ਕਿਸੇ ਨੇ ਪੁੱਛਣਾ ਕਿ ਅੱਗੇ ਜਾ ਕੇ ਕੀ ਕਰਨਾ, ਜਿੱਦਾਂ ਟੀਚਰਸ ਪੁੱਛ ਲੈਂਦੇ ਆ, ਤਾਂ ਮੈਂ ਹਮੇਸ਼ਾ ਹੀ ਕਹਿਣਾ ਕਿ ਮੈਂ ਲਾਅ ਕਰਨੀ, ਮੈਂ ਬਿਨਾਂ ਸੋਚੇ ਕਹਿਣਾ ਕਿ ਮੈਂ ਲਾਅ ਕਰਨੀ ਹੈ। ਤਾਂ ਉਹ ਹੌਲੀ ਹੌਲੀ ਮੇਰੇ ਮਾਈਂਡ 'ਚ ਹੋਰ ਚੀਜ਼ ਆਈ।
ਕੋਈ ਬੈਕਗ੍ਰਾਉਂਡ ਸੀਗਾ ਘਰ ਦਾ ਵੀ ਕੋਈ ਵਕੀਲ ਸੀ?
ਨਹੀਂ ਸਰ, ਮੈਂ ਫਸਟ ਹੀ ਹਾਂ ਇਸ ਪ੍ਰੋਫੈਸ਼ਨ 'ਚ।
ਅੱਛਾ, ਤੁਹਾਡੇ ਪਿਤਾ ਜੀ ਨਾਲ ਮੈਂ ਗੱਲਬਾਤ ਕੀਤੀ, ਉਹ ਤਾਂ ਖੇਤੀ ਕਰਦੇ ਆ।
ਹਾਂਜੀ।
ਉਹਨਾਂ ਦੇ ਮਨ 'ਚ ਇਹ ਚੀਜ਼ ਕਿਵੇਂ ਆ ਗਈ?
ਸਰ, ਮੇਰੇ ਫਾਦਰ ਸਾਹਿਬ ਵੈਸੇ ਚਲੋ ਪੜ੍ਹੇ ਲਿਖੇ ਸੀਗੇ, ਉਹਨਾਂ ਦੀ ਸੋਚ ਡਿਫਰੈਂਟ ਸੀ ਬਾਕੀਆਂ ਨਾਲੋਂ, ਹਨਾ। ਮੈਂ ਮੰਨਦੀ ਹਾਂ ਕਿ ਬਹੁਤ ਜਿਵੇਂ ਸ਼ਹਿਰਾਂ ਵਾਲੇ ਲੋਕ ਵੀ ਹੈ ਨਾ, ਇਹ ਮੰਨਿਆ ਜਾਂਦਾ ਕਿ ਪਿੰਡਾਂ ਵਾਲੇ ਲੋਕਾਂ ਦੀ ਥੋੜ੍ਹੀ ਜਿਹੀ ਸੋਚ ਐਦਾਂ ਹੁੰਦੀ ਹੈ ਨਾ, ਸਪੈਸ਼ਲੀ ਕੁੜੀਆਂ ਨੂੰ ਲੈ ਕੇ। ਪਰ ਮੈਨੂੰ ਲੱਗਦਾ ਕਿ ਮੇਰੇ ਮਤਲਬ ਡੈਡੀ ਦੀ ਸੋਚ ਹਨਾ ਬਹੁਤ ਅੱਗੇ ਆ, ਸ਼ਹਿਰਾਂ ਵਾਲਿਆਂ ਨਾਲੋਂ ਵੀ ਅੱਗੇ ਆ, ਹਨਾ। ਉਹਨਾਂ ਨੇ ਹਮੇਸ਼ਾ ਮੈਨੂੰ ਸਪੋਰਟ ਕਰਿਆ ਇਸ ਚੀਜ਼ 'ਚ। ਤਾਂ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਕੁੜੀ ਹੈ ਕਿ ਲਾਅ ਨਹੀਂ ਕਰਾਣੀ, ਹਨਾ। ਉਸ ਟਾਈਮ ਬਹੁਤ ਘੱਟ ਸੀ ਕੁੜੀਆਂ ਦਾ ਜਦੋਂ ਮੈਂ ਸਟਾਰਟ ਕਰਿਆ ਸੀਗਾ। ਤਾਂ ਉਹਨਾਂ ਦਾ ਆਪਣਾ ਵਿਊ ਪੁਆਇੰਟ ਸੀ ਇਹ, ਉਹਨਾਂ ਦੀ ਸੋਚ ਵਧੀਆ ਸੀ, ਇਸ ਲਈ ਇਸ ਪਾਸੇ ਗਏ।
ਐਜੂਕੇਸ਼ਨ ਦਾ ਕਿਵੇਂ ਰਿਹਾ, ਕਿੱਥੇ ਕਿੱਥੇ ਪੜ੍ਹੇ ਹੋ?
ਸਰ, ਮੈਂ ਲਾਅ ਕਰੀ ਭਾਈ ਗੁਰਦਾਸ ਕਾਲਜ ਸੰਗਰੂਰ ਤੋਂ, ਐਂਡ ਹੁਣ ਮੇਰੀ LLM ਜੋ ਚੱਲ ਰਹੀ ਹੈ ਹਜੇ, ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਚੱਲ ਰਹੀ ਹੈ।
ਪਹਿਲੀ ਮੁੱਢਲੀ ਸਿੱਖਿਆ ਕਿੱਥੋਂ ਰਹੀ ਹੈ?
ਸਰ, ਸਰਵਹਿਤਕਾਰੀ ਸਕੂਲ ਤੋਂ ਰਹੀ ਹੈ, ਧੂਰੀ।
ਅੱਛਾ। ਹਾਂਜੀ। ਧੂਰੀ ਦੀ ਮਿੱਟੀ 'ਚ ਕੋਈ ਗੱਲ ਹੈ? ਕਲਾਕਾਰ ਵੀ ਬਹੁਤ ਦਿੱਤੇ, ਮੈਂ ਬਹੁਤ ਥਾਵਾਂ ਤੇ ਮਿਲਦਾ ਤੇ ਜੱਜ ਵੀ ਬਹੁਤ ਹੈ, ਕੀ ਗੱਲ ਹੈ?
ਹਾਂਜੀ।
ਦੇਖੋ, ਇਹ ਤਾਂ ਹੁਣ ਹਰ ਇੱਕ ਬੰਦੇ ਦਾ ਇੰਡੀਵਿਜੂਅਲ ਹੁੰਦਾ ਹੈ ਨਾ, ਕਿੱਦਾਂ ਉਹਨਾਂ ਦਾ ਫੈਮਿਲੀ ਬੈਕਗਰਾਉਂਡ ਹੈ, ਕਿੱਦਾਂ ਉਹਨਾਂ ਨੂੰ ਘਰੋਂ, ਘਰਦਿਆਂ ਦੀ ਸਪੋਰਟ ਸਾਰਿਆਂ ਨੂੰ ਵੱਡੀ ਹੁੰਦੀ ਹੈ, ਮੈਨੂੰ ਲੱਗਦਾ ਮੇਰੇ ਹਿਸਾਬ ਨਾਲ।
ਧੂਰੀ ਦੇ ਲੋਕ ਘਰ ਦੇ ਜ਼ਿਆਦਾ ਸਪੋਰਟ ਕਰਦੇ ਆ।
ਦੇਖੋ ਜੀ, ਹਰ ਇੱਕ ਫੈਮਿਲੀ ਦਾ ਅਲੱਗ ਹੈ, ਇਹ ਤਾਂ ਹੁਣ ਕਹਿਣਾ, ਬਾਕੀ ਹੋਰ ਏਰੀਏ 'ਚੋਂ ਵੀ ਵਧੀਆ ਨਿਕਲਦੇ ਆ, ਇਹ ਤਾਂ ਨਹੀਂ ਕਹਿ ਸਕਦੇ ਕਿ ਸਿਰਫ ਧੂਰੀ ਦੇ ਵਿੱਚੋਂ ਹੀ।
ਹੂੰ ਹੂੰ
ਹਾਂਜੀ।
ਤੁਸੀਂ ਕਦੋਂ ਚੁਣਿਆ ਕਿ ਮੈਂ ਜੁਡੀਸ਼ਰੀ ਦੇ ਵਿੱਚ ਜਾਣਾ ਹੈ? ਇੱਕ ਕਾਲਜ ਦੇ ਵਿੱਚ ਸੁਪਨਾ ਬੁਣਿਆ, ਵਕੀਲ ਬਣਨ ਦਾ ਤਾਂ ਘਰੋਂ ਆਈਡੀਆ ਸੀਗਾ ਵੀ ਵਕਾਲਤ ਕਰਨੀ ਹੈ।
ਜੀ। ਹਾਂਜੀ। ਜੀ।
ਜਦੋਂ ਇੱਥੇ ਪੜ੍ਹਦੇ ਸੀ, ਸੁਪਨਾ ਕਦੋਂ ਕੁ ਬੁਣਿਆ ਕਿ ਆਪਾਂ ਦੂਜੇ ਪਾਸੇ ਜਾਣਾ, PCS ਵਾਲੇ ਪਾਸੇ?
ਹਾਂਜੀ ਸਰ, ਵਕਾਲਤ ਦਾ ਨਹੀਂ ਸੀਗਾ ਕਿ ਹਾਂ ਵਕਾਲਤ ਕਰਨੀ ਹੈ, ਇਹ ਸੀਗਾ ਕਿ ਜਿਵੇਂ ਡੈਡੀ ਕਹਿੰਦੇ ਸੀ ਕਿ ਲਾਅ ਕਰਵਾਉਣੀ ਆ, ਤਾਂ ਲਾਅ ਤੋਂ ਬਾਅਦ ਜੋ ਸੈਕਿੰਡ ਮਾਈਂਡ 'ਚ ਇਹ ਆਉਂਦੀ ਸੀ ਚੀਜ਼ ਕਿ ਇਸ ਤੋਂ ਬਾਅਦ ਅੱਗੇ ਮਤਲਬ ਕਰੀਅਰ ਟਾਈਪ ਤੋਂ ਤਾਂ ਜੁਡੀਸ਼ਰੀ ਤਾਂ ਜ਼ਰੂਰ ਮਤਲਬ ਕਰਨਾ ਹੀ ਕਰਨਾ, ਉਸ ਪਾਸੇ ਤਾਂ ਜਾਣਾ ਹੈ, ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਇਸ ਚੀਜ਼ 'ਚ ਆਇਆ ਜਾਵੇ।
ਹੂੰ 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 ਹੂੰ
ਤਾਂ ਉਹ ਮਤਲਬ ਇਹ ਸ਼ੁਰੂ ਤੋਂ ਹੀ ਸੀਗਾ, ਮਤਲਬ ਮੈਨੂੰ 10th 12th 'ਚ ਜਿੱਦਾਂ ਹੈ ਨਾ ਥੋੜ੍ਹਾ ਪਤਾ ਲੱਗਣ ਲੱਗਿਆ ਕਿ ਜੁਡੀਸ਼ਰੀ ਬਾਰੇ, ਉਸ ਟਾਈਮ 'ਤੇ ਥੋੜ੍ਹੀ ਜਿਹੀ ਮੈਂ ਮੈਚੁਰ ਹੋ ਗਈ ਸੀ ਹੈ ਨਾ, ਉਦੋਂ ਤੋਂ ਹੀ ਸੀਗਾ ਕਿ ਹਾਂਜੀ ਲਾਅ ਕਰਕੇ ਇਸ ਤੋਂ ਬਾਅਦ ਇਹ ਮਾਈਂਡ ਸੈਟ ਕਲੀਅਰ ਸੀਗਾ ਕਿ ਹਾਂ ਐਵੇਂ ਐਵੇਂ ਜਾਣਾ, ਇੱਧਰ ਜਾਣਾ। ਹਾਂਜੀ।
ਜਿਵੇਂ ਜਿਵੇਂ ਬੰਦਾ ਅੱਗੇ ਨੂੰ ਜਾਂਦਾ ਹੈ ਪੜ੍ਹਾਈ ਵਾਲੇ ਪਾਸੇ, ਚੁਣੌਤੀਆਂ ਦਾ ਸਮਝ, ਦੇਖੋ 10ਵੀਂ 'ਚ ਖਿਆਲ ਹੋਰ ਹੁੰਦੇ ਆ ਵੀ ਬਣਾਂਗੇ, ਜਦੋਂ ਰਾਹ ਤੇ ਆਉਂਦਾ ਬੰਦਾ ਉਦੋਂ ਚੁਣੌਤੀਆਂ ਤਬਦੀਲ ਹੁੰਦੀਆਂ, ਪਤਾ ਲੱਗਦਾ ਪ੍ਰੈਕਟੀਕਲੀ ਵੀ ਆਹ ਚੁਣੌਤੀਆਂ, ਆਹ ਚੈਲੰਜ ਆਪਾਂ ਬਣ ਸਕਦੇ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਕਦੋਂ ਕੁ ਲੱਗ ਗਿਆ ਸੀ ਪਤਾ ਵੀ ਹਾਂ ਆਪਾਂ ਇਹ ਕਰ ਸਕਦੇ ਹਾਂ?
ਸਰ, ਮੈਂ ਪੜ੍ਹਾਈ 'ਚ ਸ਼ੁਰੂ ਤੋਂ ਹੀ ਵਧੀਆ ਸੀਗੀ।
ਹੂੰ ਹੂੰ
ਲਾਅ ਟਾਈਮ ਵੀ ਜਦੋਂ ਮੈਂ ਸਟਾਰਟ ਕਰਿਆ ਤਾਂ ਮਤਲਬ ਮੇਰੇ ਮਾਰਕਸ ਬਹੁਤ ਅੱਛੇ ਆਉਂਦੇ ਸੀਗੇ।
ਹੂੰ ਹੂੰ
ਤਾਂ ਉਦੋਂ ਵੀ ਜਿਵੇਂ ਕਿਸੇ ਨੇ ਜੁਡੀਸ਼ਰੀ ਦੀ ਗੱਲ ਕਰਨੀ ਤਾਂ ਮੈਂ ਬਹੁਤ ਧਿਆਨ ਨਾਲ ਸੁਣਨਾ, ਕੋਈ ਟੀਚਰ ਦੱਸਦਾ, ਹੁਣ ਮਤਲਬ ਲਾਅ ਕਾਲਜ ਸੀ ਤਾਂ ਮੋਸਟਲੀ ਗੱਲ ਹੁੰਦੀ ਰਹਿੰਦੀ ਸੀ। ਤਾਂ ਫਿਰ ਮੇਰੇ ਟੀਚਰਸ ਨੇ ਵੀ ਕਾਫੀ ਸਪੋਰਟ ਕਰੀ ਹੈ। ਮਤਲਬ ਜਦੋਂ ਮੈਂ ਪਾਸ ਆਊਟ ਹੋਣ ਵਾਲੀ ਸੀ ਉਦੋਂ ਵੀ ਮੇਰੇ ਇੱਕ ਮਤਲਬ ਟੀਚਰ ਸੀ, ਮੈਂ ਉਹਨਾਂ ਦਾ ਨਾਮ ਲੈਣਾ ਚਾਹੂੰਗੀ, ਅਨਮੋਲ ਮੈਮ ਸੀਗੇ, ਉਹਨਾਂ ਨੇ ਮੈਨੂੰ ਰੈਫਰ ਕਰਿਆ ਸੀ ਜਿੱਥੋਂ ਮੈਂ ਕੋਚਿੰਗ ਲਈ ਹੈ ਸਰ ਦਾ।
ਹੂੰ
ਅਤੇ ਉਹਨਾਂ ਨੇ ਮੈਨੂੰ ਬਹੁਤ, ਜਿਵੇਂ ਮੈਂ ਪੁੱਛਣਾ ਕਿ ਨੋਟਸ ਕਿਵੇਂ ਬਣਾਉਣੇ ਆ, ਕਿਵੇਂ ਕੀ ਕਰਨਾ, ਮੈਂ ਬਹੁਤ ਮਤਲਬ ਉਹਨਾਂ ਨੇ ਬਹੁਤ ਸਪੋਰਟ ਕਰੀ ਹੈ ਇਸ ਚੀਜ਼ 'ਚ, ਉਹਨਾਂ ਨੇ ਬਹੁਤ ਸਾਥ ਦਿੱਤਾ ਸੀ ਉਸ ਟਾਈਮ 'ਤੇ।
ਜੀ।
ਹਾਂਜੀ।
ਅੱਛਾ, ਜਦੋਂ ਸਾਰਾ ਕੁਝ ਹੋ ਗਿਆ, ਸ਼ੁਰੂਆਤ ਕਰ ਲਿਆ, ਲੜ ਫੜ ਲਿਆ ਵੀ ਆਪਾਂ ਜੁਡੀਸ਼ਰੀ ਜਾਣਾ, ਡੇ ਪ੍ਰੋਗਰਾਮ ਜਾਂ ਤਿਆਰੀ ਦਾ ਪ੍ਰੋਗਰਾਮ ਕਿਵੇਂ ਰਿਹਾ ਵੀ ਤਿਆਰੀ ਕਿਵੇਂ ਕਰਨੀ ਹੈ, ਡੇ ਪਲਾਨ ਕੀ ਹੁੰਦਾ ਸੀ, ਪੜ੍ਹਦੇ ਕਿਵੇਂ ਸੀ?
ਜੀ। ਹੂੰ। ਸਰ, ਮੇਰਾ ਇਹ ਰਿਹਾ ਕਿ ਜਿਵੇਂ ਜਿਵੇਂ ਮੈਨੂੰ ਸਰ ਨੇ ਕਿਹਾ, ਪਹਿਲਾਂ ਤਾਂ ਮੈਂ ਉਵੇਂ ਉਵੇਂ ਹੈ ਨਾ, ਮੈਂ ਉਹਨਾਂ ਨੂੰ ਅੱਖਾਂ ਬੰਦ ਕਰਕੇ ਯਕੀਨ ਕਰਿਆ ਉਹਨਾਂ 'ਤੇ।
ਹੂੰ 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 ਹੂੰ
ਅਤੇ ਜਦੋਂ ਮੈਂ ਸਟਾਰਟ ਹੁਣ ਇਸ ਤੋਂ ਬਾਅਦ ਘਰ ਆ ਗਈ, ਮੈਂ ਕੋਚਿੰਗ ਸਾਲ ਲਈ, ਇਸ ਤੋਂ ਬਾਅਦ ਮੈਂ ਘਰ ਆ ਗਈ ਅਤੇ ਘਰ ਆ ਕੇ ਮਤਲਬ ਮੇਰਾ ਸ਼ਡਿਊਲ ਇਹ ਰਹਿੰਦਾ ਸੀ ਕਿ ਮੈਂ ਜਿਵੇਂ ਐਗਜ਼ਾਮ ਆ ਰਿਹਾ ਤਾਂ ਮੈਂ ਮੰਥ ਦਾ ਸ਼ਡਿਊਲ ਬਣਾ ਲੈਣਾ ਕਿ ਮੰਥ 'ਚ ਮੈਨੇ ਆਹ ਵਾਲੇ ਸਬਜੈਕਟ ਐਵੇਂ ਐਵੇਂ ਖਤਮ ਕਰਨੇ ਆ।
ਹੂੰ
ਤਾਂ ਜਦੋਂ ਆਪਾਂ ਨਾ ਇੱਕ ਬਰੋਡਰ ਪਿਕਚਰ ਦੇਖਣੀ ਸਟਾਰਟ ਕਰਦੇ ਤਾਂ ਆਪਾਂ ਨੂੰ ਆਈਡੀਆ ਹੋ ਜਾਂਦਾ ਕਿ ਦਿਨ ਬਹੁਤ ਘੱਟ ਨੇ, ਨਹੀਂ ਆਪਾਂ ਕਰ ਦਿੰਦੇ ਨੇ ਕਿ ਮੰਥ ਪਿਆ, 2 ਮੰਥ ਪਿਆ, ਹੈ ਨਾ। ਨਹੀਂ, ਪਰ ਫਿਰ ਮੈਨੇ ਮੰਥ ਦਾ ਬਣਾ ਕੇ ਫਿਰ ਮੈਨੇ ਜਿਵੇਂ ਡੇ ਟੂ ਡੇ ਸਟਾਰਟ ਕਰਨਾ ਕਿ ਇਹ ਇੱਕ ਸਬਜੈਕਟ ਹੈ, 4 ਦਿਨਾਂ 'ਚ ਖਤਮ ਕਰਨਾ ਹੈ, ਤਾਂ 4 ਦਿਨਾਂ ਦੇ ਵਿੱਚ ਕਿਸ ਦਿਨ ਕੀ ਪੜ੍ਹਨਾ ਬਸ।
ਮੈਂ ਉਸ ਚੀਜ਼ ਤੋਂ ਹੀ ਮਤਲਬ ਜਿਵੇਂ ਸਟਿਕ ਕਰਨ ਦੀ ਕੋਸ਼ਿਸ਼ ਕਰਨੀ। ਨੋ ਡਾਊਟ ਚਲੋ ਕੋਈ ਬੰਦਾ ਪਰਫੈਕਟ ਨਹੀਂ ਹੁੰਦਾ, ਕੁਛ ਨਾ ਕੁਛ ਰਹਿ ਜਾਂਦਾ, ਤਾਂ ਫਿਰ ਮੈਂ ਇੱਕ ਅੱਧਾ ਦਿਨ ਐਕਸਟਰਾ ਰੱਖ ਲੈਣਾ ਕਿ ਉਸ ਦਿਨ ਮੈਂ ਜੋ ਰਹਿ ਗਿਆ ਮੈਂ ਉਹ ਚੀਜ਼ ਖਤਮ ਕਰਨੀ ਆ।
ਹੂੰ
ਤਾਂ ਇਸ ਤਰ੍ਹਾਂ ਚੱਲਦਾ ਸੀਗਾ ਮੇਰੀ ਸਟੱਡੀ ਦਾ। ਹਾਂਜੀ।
ਕੋਚਿੰਗ ਦਾ ਕਿੰਨਾ ਕੁ ਯੋਗਦਾਨ ਮੰਨਦੇ ਹੋ?
ਦੇਖੋ ਸਰ, ਕੋਚਿੰਗ ਇੱਕ ਗਾਈਡੈਂਸ ਹੈ। ਗਾਈਡੈਂਸ ਦੀ ਜ਼ਰੂਰਤ ਤਾਂ ਹਰ ਇੱਕ ਚੀਜ਼ 'ਚ ਪੈਂਦੀ ਹੈ, ਹਨਾ।
ਹੂੰ ਹੂੰ ਹੂੰ
ਬਿਨਾਂ ਗਾਈਡੈਂਸ ਤਾਂ ਇਹ ਹੈ ਕਿ ਆਪਾਂ ਹਾਰਡ ਵਰਕ ਕਰਦੇ ਰਵਾਂਗੇ, ਉਸਦਾ ਕਈ ਵਾਰ ਨਹੀਂ ਨਤੀਜਾ ਨਿਕਲਦਾ।
ਹੂੰ
ਤਾਂ ਕੋਚਿੰਗ ਇੱਕ ਮਤਲਬ ਮੈਨੂੰ ਇੱਕ ਸੇਧ ਮਿਲ ਗਈ ਸੀ ਕਿ ਮੈਨੂੰ ਲੱਗਦਾ ਕਿ ਹਾਂ, ਇੱਕ ਆਪਾਂ ਨੂੰ ਗਾਈਡੈਂਸ ਜ਼ਰੂਰੀ ਹੈ। ਅਗਰ ਆਪਾਂ ਨੂੰ ਕਿਧਰੋਂ ਹੋਰ ਪਾਸਿਓਂ ਗਾਈਡੈਂਸ ਮਿਲ ਰਹੀ ਹੈ, then ਉਹ ਵੀ ਬੈਟਰ ਹੈ।
ਹੂੰ ਹੂੰ
ਅਗਰ ਆਪਾਂ ਨੂੰ ਲੱਗਦਾ ਕਿ ਕੋਚਿੰਗ ਦੀ ਜ਼ਰੂਰਤ ਨਹੀਂ ਹੈ, ਆਪਣੇ ਕੋਲ ਇੱਕ ਇੱਦਾਂ ਦਾ ਬੰਦਾ ਹੈ ਜੋ ਆਪਾਂ ਨੂੰ ਪ੍ਰੋਪਰਲੀ ਗਾਈਡ ਕਰ ਸਕਦਾ ਇਸ ਰਿਲੇਸ਼ਨ 'ਚ, ਤਾਂ ਵੀ ਮੈਨੂੰ ਲੱਗਦਾ ਕਿ ਓਕੇ ਹੈ। ਬਟ ਮੇਰਾ ਜਿੱਦਾਂ ਬੈਕਗਰਾਊਂਡ ਨਹੀਂ ਸੀਗਾ, ਇਸ ਲਈ ਫਿਰ ਮੈਂ ਕੋਚਿੰਗ ਪ੍ਰੈਫਰ ਕਰੀ ਕਿ ਤਾਂ ਕਿ ਮੈਨੂੰ ਪ੍ਰੋਪਰ ਇੱਦਾਂ ਗਾਈਡੈਂਸ ਮਿਲ ਸਕੇ। ਹਾਂਜੀ।
ਕਿਹੜੀਆਂ ਚੀਜ਼ਾਂ ਕੋਚਿੰਗ ਤੋਂ ਬਾਅਦ ਅਵੇਅਰ ਹੋਏ ਹੋ ਵੀ ਨਹੀਂ, ਆਪਾਂ ਤਾਂ ਸੋਚਦੇ ਸੀਗੇ ਕਿ ਜੁਡੀਸ਼ਰੀ 'ਚ ਜਾਣਾ ਹੈ ਤਾਂ ਜਾਣ ਲਈ ਆਹ ਚੀਜ਼ਾਂ ਕੁਆਲਿਟੀਆਂ ਵੀ ਚਾਹੀਦੀਆਂ, ਆਹ ਚੀਜ਼ ਵੀ ਚਾਹੀਦੀ।
ਹੂੰ ਹਾਂਜੀ।
ਕਿਹੜੀਆਂ ਚੀਜ਼ਾਂ ਐਡ ਕੀਤੀਆਂ ਆਪਦੇ ਆਪ 'ਚ, ਕਿਹੜੀਆਂ ਚੀਜ਼ਾਂ ਛੱਡਣੀਆਂ ਪਈਆਂ?
ਹਾਂਜੀ। ਛੱਡਣਾ ਤਾਂ ਦੇਖੋ ਜੀ, ਜਿਵੇਂ ਮੈਨੂੰ ਇੱਕ ਸਰ ਨੇ ਕਿਹਾ ਸੀਗਾ ਕਿ ਅਗਰ ਤੁਸੀਂ ਇਸ ਪਾਸੇ ਆਉਣਾ ਤਾਂ ਤੁਹਾਨੂੰ ਸਾਰਾ ਕੁਝ ਤਿਆਗਣਾ ਪਊਗਾ। ਤਾਂ ਮੈਨੇ ਜਿਵੇਂ ਕਿਤੇ ਆਉਣਾ ਜਾਣਾ ਸਭ ਮੈਨੇ ਬੰਦ ਕਰਤਾ ਸੀਗਾ, ਬਹੁਤ ਘਟਾਤਾ ਸੀ। ਕਿਤੇ ਕੰਪਲਸਰੀ ਮਤਲਬ ਜਾਣਾ ਹੀ ਪੈਂਦਾ ਸੀਗਾ ਤਾਂ ਫਿਰ ਮੈਂ ਉੱਥੇ ਜਾਂਦੀ ਸੀ, ਹੈ ਨਾ। ਉਹ ਚੀਜ਼ ਇੱਕ ਸੈਕਰੀਫਾਈਸ ਹੈਗਾ ਸੀਗਾ ਕਿ ਆਪਣਾ ਟੱਚ ਮਤਲਬ ਬਾਕੀਆਂ ਨਾਲੋਂ ਘੱਟ ਜਾਂਦਾ। ਬਾਕੀ ਜਿਵੇਂ ਆਪਾਂ ਸੋਸ਼ਲ ਸਾਈਟਸ 'ਤੇ ਘੱਟ ਰਹਿੰਦੇ ਹਾਂ, ਉਹ ਚੀਜ਼ ਆਪਣੀ ਘੱਟ ਜਾਂਦੀ ਹੈ। ਤਾਂ ਉਹ ਚੀਜ਼ਾਂ ਜਿਵੇਂ ਇਹ ਟਾਈਮ ਇੱਕ ਇੰਜੋਇਮੈਂਟ ਦਾ ਵੀ ਹੁੰਦਾ ਹੈ ਨਾ, ਇਹ ਲਾਈਫ ਯੂਥ ਦੀ, ਉਹ ਚੀਜ਼ ਸੈਕਰੀਫਾਈਸ ਜ਼ਰੂਰ ਆ।
ਹੂੰ
ਅਤੇ ਐਡੀਸ਼ਨ ਅਗਰ ਆਪਾਂ ਦੇਖੀਏ ਤਾਂ ਐਡੀਸ਼ਨ ਦੇ ਕੇਸ 'ਚ ਮਤਲਬ ਹਾਰਡ ਵਰਕ, ਸਿਟਿੰਗ ਤਾਂ ਮੈਂ ਸ਼ੁਰੂ ਤੋਂ ਦਿੰਦੀ ਸੀ, ਤਾਂ ਫਿਰ ਉਸ ਟਾਈਮ 'ਤੇ ਮੈंने ਸਿਟਿੰਗ ਹੋਰ ਵਧਾਈ, ਜਿਵੇਂ 10 ਤੋਂ 12 ਘੰਟੇ ਸਟਾਰਟਿੰਗ ਤੋਂ ਮੈਂ ਬਹੁਤ ਮਤਲਬ ਸਿਟਿੰਗ ਦਿੱਤੀ ਹੈ।
ਹੂੰ ਹੂੰ
ਬਾਕੀ ਇੱਕ ਮੈਂ ਚੀਜ਼ ਕਹੂੰਗੀ ਕਿ ਜਿਵੇਂ ਕੰਟੀਨਿਊਟੀ ਨੇ ਬਹੁਤ ਮੈਨੂੰ ਸਾਥ ਦਿੱਤਾ ਹੈ।
ਹੂੰ ਹੂੰ
ਫੇਲੀਅਰਸ ਆਈਆਂ ਬਹੁਤ, ਮਤਲਬ ਉਸ ਟਾਈਮ 'ਤੇ ਬੰਦਾ ਟੁੱਟ ਜਾਂਦਾ, ਫਰਸਟ੍ਰੇਟ ਹੋ ਜਾਂਦਾ ਕਿ ਨਹੀਂ ਹੋ ਪਾ ਰਿਹਾ। ਮੈਂ ਅੱਕ ਕੇ ਵੀ ਮਤਲਬ ਮੈਨੂੰ ਇਹ ਹੁੰਦਾ ਸੀ ਕਿ ਚਲੋ ਬੁੱਕਸ ਨਹੀਂ ਛੱਡਣੀਆਂ, ਦਿਨ 'ਚ ਕਰਨਾ ਤਾਂ ਇੱਕ ਟੋਪਿਕ ਵੀ ਕਰਨਾ ਤਾਂ ਮੈਂ ਕਰਨਾ ਹੈ, ਹੈ ਨਾ। ਤਾਂ ਉਹ ਕੰਟੀਨਿਊਟੀ ਮੈਨੂੰ ਲੱਗਦਾ ਕਿ ਉਹ ਚੀਜ਼ ਨਾਲ ਰਿਜ਼ਲਟ ਆਉਂਦਾ ਇਸ ਚੀਜ਼ ਦਾ। ਹਾਂਜੀ।
ਤੁਸੀਂ ਫੇਲੀਅਰਸ ਦੀ ਗੱਲ ਕੀਤੀ, ਵੈਸੇ ਤਾਂ ਸਟੈਪ ਕਹਿ ਜਾਂਦੇ ਆ, ਇਹ ਫੇਲੀਅਰ ਨਹੀਂ, ਚਲੋ ਫੇਲੀਅਰ ਹੀ ਮੰਨ ਲੈਂਦੇ ਹਾਂ।
ਜੀ। ਜੀ। ਜੀ।
ਜਦੋਂ ਇਹ ਚੀਜ਼ਾਂ ਮਸਲੇ ਫਸੇ, ਤੁਸੀਂ ਮੈਨੂੰ ਦੱਸਿਆ ਕਿ ਹੋਰ ਸਟੇਟਾਂ ਦੇ ਐਗਜ਼ਾਮ ਤੁਸੀਂ ਦਿੱਤੇ, ਨਹੀਂ ਹੋ ਸਕੇ, ਪੰਜਾਬ ਦਾ ਪਹਿਲੀ ਵਾਰ ਹੋ ਗਿਆ।
ਜੀ। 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 ਹਾਂਜੀ।
ਜਦੋਂ ਉਸ ਚੀਜ਼ ਚੋਂ ਆਪਦੇ ਆਪ ਨੂੰ ਰਿਪੇਅਰ ਕਰਦੇ ਸੀ, ਕਿਵੇਂ ਨਿਕਲਦੇ ਸੀ ਉਸ ਫੇਲੀਅਰ ਚੋਂ ਜਾਂ ਉਸ ਸਲੋ ਫੇਜ਼ ਚੋਂ?
ਮੈਨੂੰ ਲੱਗਦਾ ਸਰ ਉਸ ਟਾਈਮ 'ਤੇ ਸਪੋਰਟ ਸਿਸਟਮ ਬਹੁਤ ਕੰਮ ਆਉਂਦਾ ਹੈ। ਮੈਂ ਜਿਵੇਂ ਪਹਿਲਾਂ ਵੀ ਗੱਲ ਕਰੀ ਕਿ ਸਪੋਰਟ ਜਿਵੇਂ ਘਰਦਿਆਂ ਦੀ ਬਹੁਤ ਸਪੋਰਟ ਰਹੀ।
ਹੂੰ
ਮੈਨੂੰ ਨਹੀਂ ਲੱਗਦਾ ਕਿ ਜਿਵੇਂ ਇੱਕ ਕੁੜੀ ਹੋ ਕੇ ਕੋਈ ਮਤਲਬ ਕਿਸੇ ਦੇ ਘਰ ਦੇ ਕਹਿੰਦੇ ਹੋਣਗੇ ਕਿ ਹਾਂ ਤੂੰ ਸਾਰਾ ਦਿਨ ਬੈਠੀ ਰਹਿ। ਮੈਨੂੰ ਸਾਰਾ ਦਿਨ ਮੈਂ ਬੈਠਦੀ ਸੀ, ਮੈਂ ਸਾਰਾ ਦਿਨ ਮਤਲਬ ਪੜ੍ਹਦੀ ਸੀ, ਹੈ ਨਾ। ਅਗਰ ਮੈਂ ਨਹੀਂ ਵੀ ਕੰਮ ਕਰ ਰਹੀ ਤਾਂ ਵੀ ਮੈਂ ਬੈਠਦੀ ਸੀ, ਤਾਂ ਮੈਨੂੰ ਘਰਦਿਆਂ ਨੇ ਮਤਲਬ ਕਦੇ ਵੀ ਇਸ ਚੀਜ਼ ਬਾਰੇ ਨਹੀਂ ਕਿਹਾ।
ਹੂੰ ਹੂੰ ਹੂੰ
ਤਾਂ ਘਰਦਿਆਂ ਦੀ ਸਪੋਰਟ ਸੀ, ਸਰ ਦੀ ਸਪੋਰਟ ਸੀ, ਫਰੈਂਡਸ ਦੀ ਸਪੋਰਟ ਸੀ, ਤਾਂ ਉਹ ਚੀਜ਼ ਮਤਲਬ ਉਸ ਟਾਈਮ 'ਤੇ ਸਾਥ ਦਿੰਦੀ ਆ ਜਦੋਂ ਆਪਾਂ ਲੋ ਫੀਲ ਕਰਦੇ ਹਾਂ, ਤਾਂ ਉਦੋਂ ਤਾਂ ਇਹ ਚੀਜ਼ ਵੈਲਿਊਏਬਲ ਆ। ਹਾਂਜੀ।
ਅੱਛਾ, ਜਿਹੜਾ ਜੁਡੀਸ਼ਰੀ ਦਾ ਐਗਜ਼ਾਮ ਹੈ, ਇਹਦਾ ਜਿਹੜਾ ਸਬਜੈਕਟ ਹੈਗਾ, ਤੁਹਾਨੂੰ ਪਤਾ ਹੀ ਹੁੰਦਾ ਵੀ ਇਹਦੇ ਵਿੱਚੋਂ ਹੀ ਘੇਰੇ ਚੋਂ ਆਉਣਾ।
ਹਾਂਜੀ।
ਇਹਦੇ ਵਿੱਚ ਦੇਖੋ, ਬਹੁਤ ਸਾਰੇ ਲੋਕ ਬੈਠਦੇ ਆ, ਫਿਰ ਵੀ ਪਾਸ ਲਿਮਟਿਡ ਬੰਦੇ ਹੁੰਦੇ ਆ।
ਹਾਂਜੀ।
ਤੁਸੀਂ ਇਸ ਐਗਜ਼ਾਮ ਨੂੰ ਕਈ ਵਾਰੀ ਦਿੱਤਾ, ਤੁਸੀਂ ਇਸ ਐਗਜ਼ਾਮ ਬਾਰੇ ਸਮਝਦੇ ਕੀ ਹੋ ਵੀ ਕਿਸ ਤਰ੍ਹਾਂ ਦਾ ਐਗਜ਼ਾਮ ਹੈ?
ਸਰ, ਮੈਨੂੰ ਲੱਗਦਾ ਕਿ ਪੇਸ਼ੈਂਸ ਦਾ ਐਗਜ਼ਾਮ ਹੈ, ਮੇਨ ਪੇਸ਼ੈਂਸ ਦਾ ਹੈ, ਆਪਣੀ ਕਿੰਨੀ ਕੁ ਹਾਰਡ ਵਰਕ ਹੈ ਉਸ ਚੀਜ਼ ਦੇ ਵਿੱਚ ਉਹ ਹੈ।
ਹੂੰ ਹੂੰ
ਹਾਰਡ ਵਰਕ, ਚਲੋ ਬਾਕੀ ਬੱਚੇ ਵੀ ਬਹੁਤ ਹਾਰਡ ਵਰਕ ਕਰਦੇ ਆ, ਬਟ ਕਈ ਵਾਰ ਫਰੂਟਫੁਲ ਰਿਜ਼ਲਟ ਨਹੀਂ ਨਿਕਲਦਾ ਉਸ ਚੀਜ਼ ਦਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਉਸ ਪਿੱਛੇ ਇਹੀ ਰੀਜ਼ਨ ਹੈ ਕਿ ਮੇਰੇ ਨਾਲ ਵੀ ਜਿਵੇਂ ਮੈਂ ਦੇਖਿਆ ਬਹੁਤ ਸਾਰੇ ਬੱਚੇ, ਜਿਵੇਂ ਕੋਵਿਡ ਆ ਗਿਆ, ਸਾਲ ਸਾਰਾ ਲੇਟ ਹੋ ਗਏ ਐਗਜ਼ਾਮ ਸਾਰੇ, ਤਾਂ ਸਾਰੇ ਬੱਚੇ ਮਤਲਬ ਇੱਕ ਵਾਰ ਦਿੰਦੇ ਆ, ਦੋ ਵਾਰ ਦਿੰਦੇ ਆ, ਫਿਰ ਛੱਡ ਜਾਂਦੇ ਆ।
ਹੂੰ ਹੂੰ
ਮੈਂ ਫਰਸਟ੍ਰੇਟ ਵੀ ਹੋਈ ਬਹੁਤ ਟਾਈਮ ਤੇ, ਲੋ ਫੀਲ ਕਰਿਆ, ਪਰ ਛੱਡੀ ਨਹੀਂ ਚੀਜ਼।
ਹੂੰ
ਹੁਣ ਵੀ ਜਿਵੇਂ ਪੰਜਾਬ ਦਾ ਇਹ ਰਿਵਾਈਜ਼ਡ ਰਿਜ਼ਲਟ ਆਇਆ, ਪਿਛਲੀ ਵਾਰ ਨਹੀਂ ਹੋ ਪਾਇਆ ਸੀ ਮੇਰਾ, ਮਤਲਬ 1 ਮਾਰਕ ਤੋਂ ਹੀ ਰਹਿ ਗਿਆ ਸੀਗਾ। ਉਦੋਂ ਵੀ ਬਹੁਤ ਮਤਲਬ ਮਨ ਨੂੰ ਦੁੱਖ ਲੱਗਿਆ। ਮੈਂ ਇਹੀ ਕਹਿਣਾ ਹੁੰਦਾ ਸੀ ਕਿ ਮੈਂ ਨਹੀਂ ਦੇਣਾ।
ਓਹੋ, ਇੱਕ ਨੰਬਰ ਤੋਂ ਹੀ ਰਹਿ ਗਿਆ ਸੀ।
ਹਾਂਜੀ, ਇੱਕ ਤੋਂ ਵੀ ਘੱਟ ਹੀ ਸੀ, ਪੁਆਇੰਟਸ ਤੇ ਰਿਹਾ ਸੀਗਾ। ਤੇ ਮੈਨੂੰ ਇਹ ਹੁੰਦਾ ਸੀ ਕਿ ਮੈਂ ਨਹੀਂ ਦੇਣਾ, ਮੈਂ ਡੈਡੀ ਨੂੰ ਕਹਿ ਦਿੰਦੀ ਸੀ ਕਿ ਨਹੀਂ, ਮੈਂ ਹੁਣ ਨਹੀਂ ਦਿੰਦੀ ਐਗਜ਼ਾਮ। ਪਰ ਨਹੀਂ, ਇਹਨਾਂ ਨੇ ਹਮੇਸ਼ਾ ਸਪੋਰਟ ਕਰਨੀ ਕਿ ਐਵੇਂ ਥੋੜ੍ਹੀ ਚੱਲਣਾ, ਹੁਣ ਦੇਣਾ ਤਾਂ ਪੈਣਾ, ਐਗਜ਼ਾਮ ਤਾਂ ਦੇਣਾ।
<laughs> ਹੂੰ।
ਹਾਂਜੀ।
ਅੱਛਾ, ਆਲੇ ਦੁਆਲੇ ਦਾ ਵੀ ਇੱਕ ਪ੍ਰੈਸ਼ਰ ਹੁੰਦਾ ਹੈ, ਉਹ ਕੁੜੀ ਨੂੰ ਵਿਆਹ ਦਿਓ, ਹਾਂ ਵੀ ਹੋਰ ਕੋਈ ਕੰਮ ਧੰਦਾ ਕਰ ਲੈ ਜਾਂ ਕੋਈ ਹੋਰ ਕਾਲ ਆਈਲੈਟਸ ਕਰਕੇ ਬਾਹਰ ਹੀ ਉੱਠ ਜਾਂਦੀ, ਇੰਨੀ ਹੁਸ਼ਿਆਰ ਸੀ, ਹੁਣ ਨੂੰ ਤਾਂ ਡਾਲਰ ਕਮਾਉਂਦੀ।
ਹਾਂਜੀ। ਹਾਂਜੀ, ਬਹੁਤ। ਜੀ। ਜੀ। ਹਾਂਜੀ। ਹਾਂਜੀ।
ਇਹ ਚੀਜ਼ਾਂ ਨੂੰ ਕਿਵੇਂ ਫੇਸ ਕੀਤਾ?
ਮੈਂ ਕਹਿੰਦੀ ਹਾਂ ਇੱਥੇ ਵੀ ਘਰਦਿਆਂ ਦੇ ਹੀ ਆ। ਮੇਰੇ ਡੈਡੀ ਦਾ ਮਤਲਬ ਮਾਈਂਡ ਸੈਟ ਲਗਾ ਲਓ ਜਾਂ ਥਿੰਕਿੰਗ ਇੱਦਾਂ ਦੀ ਸੀ, ਉਹਨਾਂ ਨੇ ਕਦੇ ਕਿਸੇ ਦੀ ਗੱਲ 'ਚ ਨਹੀਂ ਆਏ। ਬਹੁਤ ਲੋਕ ਕਹਿੰਦੇ ਸੀ, ਜਿਵੇਂ ਆਪਣੇ ਮਤਲਬ ਆਪਾਂ ਕਹੀਏ ਕਿ ਨੇੜੇ ਦੇ ਬੰਦੇ ਵੀ ਕੋਈ ਨਾ ਕੋਈ ਕਹਿ ਦਿੰਦਾ ਹਨਾ ਕਿ ਤੁਸੀਂ ਵਿਆਹ ਦਿਓ।
ਇਹਨੂੰ ਮੈਂ ਹਵਾ ਪਾਣੀ ਇਹੋ ਜਿਹਾ ਹੋਇਆ ਵਾ ਨਾ ਹੁਣ।
ਹਾਂਜੀ, ਆਪਣਾ ਮਤਲਬ ਪਿੰਡਾਂ ਦਾ ਮਾਹੌਲ ਹੁੰਦਾ ਹੈ ਮੋਸਟਲੀ ਕਿ ਹੁਣ ਚਲੋ ਇਹ ਹੈ ਕਿ 12th ਤਾਂ ਨਹੀਂ, ਗ੍ਰੈਜੂਏਸ਼ਨ ਤੋਂ ਬਾਅਦ ਕਹਿੰਦੇ ਨੇ ਕਿ ਚਲੋ ਗ੍ਰੈਜੂਏਸ਼ਨ ਹੋ ਗਈ, ਪੜ੍ਹਾਤੀ ਕੁੜੀ, ਚਲੋ ਹੁਣ ਵਿਆਹ ਦਿਓ ਹਨਾ।
ਹੂੰ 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 ਵਿਆਹ ਦਿਓ।
ਪਰ ਨਹੀਂ, ਘਰਦਿਆਂ ਨੇ ਕਦੇ ਨਹੀਂ, ਜੇ ਕਿਸੇ ਕਿਸੇ ਨੇ ਗੱਲ ਵੀ ਕਰਨੀ ਤਾਂ ਮੇਰੇ ਤੱਕ ਗੱਲ ਨਹੀਂ ਸੀ ਪਹੁੰਚਦੀ। ਉਹ ਕਹਿਣਗੇ ਸੀ, ਮਤਲਬ ਇਹਨਾਂ ਦਾ ਇਹ ਹੁੰਦਾ ਸੀ ਕਿ ਦਿਮਾਗ ਉਸ ਪਾਸੇ ਹੋ ਜਾਂਦਾ ਫਿਰ ਬੱਚੇ ਦਾ।
ਅੱਜ ਜਦੋਂ ਤੁਸੀਂ ਬਣ ਗਏ ਹੋ, ਐਗਜ਼ਾਮ ਕੱਢ ਲਿਆ, ਅੱਜ ਬੰਦਾ ਸੋਚਦਾ ਯਾਰ ਆਹ ਚੀਜ਼ਾਂ ਬਹੁਤ ਘੈਂਟ ਸੀ ਮੇਰੇ 'ਚ, ਜਾਂ ਆਹ ਚੀਜ਼ਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਹਾਂਜੀ। ਹਾਂਜੀ। ਜੀ।
ਨੋਟਸ ਲਿਖਦੇ ਸਿਟਿੰਗ ਬਹੁਤ ਸੀ ਲਿਖਣ ਦੀ, ਪੜ੍ਹਨ ਦੀ ਸਿਟਿੰਗ ਸੀ, ਕਿਹੜੀ ਚੀਜ਼ ਤੁਹਾਨੂੰ ਲੱਗਦਾ ਕਿ ਪਲੱਸ ਪੁਆਇੰਟ ਰਿਹਾ ਤੁਹਾਡੇ 'ਚ?
ਹਾਂਜੀ। ਹਾਂਜੀ। ਇੱਕ ਪਲੱਸ ਪੁਆਇੰਟ ਜੋ ਮੈਂ ਕਹੂੰਗੀ ਕਿ ਸਟੱਡੀ 'ਚ ਇਹ ਰਿਹਾ, ਜਦੋਂ ਮੇਰੀ ਸਟਾਰਟਿੰਗ ਦੇ ਵਿੱਚ ਮੇਨਸ ਥੋੜ੍ਹੇ ਜਿਹੇ ਨੰਬਰ ਤੋਂ ਰਹਿ ਜਾਂਦਾ ਸੀ, ਤਾਂ ਮੈਨੂੰ ਇਹ ਚੀਜ਼ ਰਿਅਲਾਈਜ਼ ਹੋਈ। ਪਹਿਲਾਂ ਮੇਰਾ ਕੀ ਸੀ, ਮੈਂ ਹਾਰਡ ਵਰਕ 'ਤੇ ਚੱਲਦੀ ਸੀ ਜ਼ਿਆਦਾ, ਤਾਂ ਮੈਂ ਨੋਟਸ ਪੜ੍ਹੀ ਜਾਣਾ, ਪੜ੍ਹੀ ਜਾਣਾ, ਬਹੁਤ ਵਾਰ ਪੜ੍ਹੇ ਨੋਟਸ, ਨੋ ਡਾਊਟ ਟਿਪਸ 'ਤੇ ਸੀਗੇ ਹੈ ਨਾ ਇੱਕ, ਲੇਕਿਨ ਐਗਜ਼ਾਮ 'ਚ ਉਹਨਾਂ ਨੂੰ ਪ੍ਰੈਜ਼ੈਂਟ ਕਰਨਾ, ਰਾਈਟਿੰਗ ਦੇ ਵਿੱਚ ਪ੍ਰੈਜ਼ੈਂਟ ਕਰਨਾ ਹੈ ਨਾ, ਉਹ ਚੀਜ਼ ਆਉਣੀ ਚਾਹੀਦੀ ਹੈ।
ਹੂੰ
ਤਾਂ ਉਸ ਲਈ ਫਿਰ ਮੈਂਨੇ ਨਾ ਸ਼ੋਰਟ ਨੋਟਸ ਤਿਆਰ ਕਰੇ। ਮੈਂਨੇ ਇੱਕ ਮਤਲਬ ਵੱਡਾ ਰਜਿਸਟਰ ਲਗਾਇਆ, ਉਸਦੇ ਵਿੱਚ ਸਾਰੇ ਸਬਜੈਕਟ ਸੀ, ਜੋ ਇੱਕ ਲਗਾ ਲਓ ਕਿ ਤੁਸੀਂ ਵੱਡਾ ਸਬਜੈਕਟ ਆਪਾਂ ਕਹਿੰਦੇ ਹਾਂ, ਤਿੰਨ ਵੱਡੇ ਰਜਿਸਟਰ ਲੱਗੇ ਹੋਏ ਆ ਜਿਸ ਨੂੰ, ਤਾਂ ਉਸਨੂੰ ਮੈਂਨੇ ਕੰਪਾਈਲ ਕਰਕੇ ਨਾ ਸਿਰਫ 20 to 25 pages ਕਰਿਆ ਹੋਇਆ ਸੀਗਾ ਉਸ ਚੀਜ਼ ਨੂੰ। ਤਾਂ ਉਹ ਚੀਜ਼ ਨੇ ਬਹੁਤ ਸਾਥ ਦਿੱਤਾ ਮੈਨੂੰ। ਮੈਨੂੰ ਲੱਗਦਾ ਹੁੰਦਾ ਕਿ ਮੈਂ ਕਿਸੇ ਨੂੰ ਦੱਸੂੰਗੀ, ਕਿਸੇ ਨੇ ਯਕੀਨ ਨਹੀਂ ਕਰਨਾ ਇਸ ਗੱਲ 'ਤੇ, ਪਰ ਮੈਂ 2 ਸਾਲ ਹੋ ਗਏ ਮੈਂ ਆਪਣੇ ਜਿਹੜੇ ਐਕਚੁਅਲ ਨੋਟਸ ਸੀ ਉਹਨਾਂ ਨੂੰ ਮੈਂ ਹੱਥ ਨਹੀਂ ਲਗਾਇਆ, ਕਿਉਂਕਿ ਉਹ ਮੈਂ ਇੰਨੇ ਕੁ ਵਾਰ ਪਹਿਲਾਂ ਪੜ੍ਹੇ ਹੋਏ ਸੀ। ਹੁਣ ਮੈਂ ਸ਼ੋਰਟ ਨੋਟਸ 'ਤੇ ਹੀ ਰਿਲਾਈ ਕਰਦੀ ਸੀ। ਮਤਲਬ ਮੈਂ ਮੇਨਸ ਟਾਈਮ ਵੀ, ਪ੍ਰੀ ਟਾਈਮ ਵੀ ਮੈਂ ਸਿਰਫ ਉਹ ਪੜ੍ਹੀ ਹੈ, ਉਹ ਇੱਕ ਰਜਿਸਟਰ ਪੜ੍ਹਿਆ।
ਤਾਂ ਉਹ ਚੀਜ਼ ਮੈਨੂੰ ਲੱਗਦਾ ਕਿ ਜਦੋਂ ਆਪਣੇ ਕੋਲ ਇੱਕ 20 ਪੇਜਸ ਦਾ ਟੌਪਿਕ ਸਿਰਫ ਹਾਫ ਜਾਂ 1 ਪੇਜ 'ਚ ਆ ਗਿਆ, ਤਾਂ ਐਗਜ਼ਾਮ 'ਚ ਵੀ ਆਪਾਂ 20 ਪੇਜ ਤਾਂ ਲਿਖਣੇ ਨਹੀਂ ਹੈਗੇ, 2 ਜਾਂ 3 ਪੇਜ ਲਿਖਣੇ ਇੱਕ ਕੁਐਸਚਨ ਰਿਲੇਟਡ, ਹੈ ਨਾ। ਤਾਂ ਉਹ ਆਪਾਂ ਨੂੰ ਇੱਕ ਰਾਈਟਿੰਗ ਦਾ ਉੱਥੋਂ ਪਤਾ ਲੱਗਦਾ ਉਸ ਚੀਜ਼ ਦਾ, ਮੈਨੂੰ ਉਹ ਕਮੀ ਲੱਗੀ। ਤਾਂ ਇਸ ਤੋਂ ਬਾਅਦ ਮੈਨੂੰ ਲੱਗਦਾ ਕਿ ਹੁਣ ਮੇਰਾ ਪਲੱਸ ਪੁਆਇੰਟ ਵੀ ਇਹੀ ਸੀ ਕਿ ਸ਼ਾਰਟ ਨੋਟ ਇੰਨੇ ਵਧੀਆ ਤਿਆਰ ਕੀਤੇ ਹੋਏ ਸੀਗੇ ਨਾ, ਤਾਂ ਉਹਨਾਂ ਨੇ ਹੀ ਮਤਲਬ ਸਾਥ ਦਿੱਤਾ। ਮੇਰੇ ਮੇਨਸ 'ਚ ਮਾਰਕਸ ਹਰ ਵਾਰ ਅੱਛੇ ਹੁੰਦੇ ਸੀਗੇ, ਹਰਿਆਣਾ ਟਾਈਮ ਵੀ ਅੱਛੇ ਸੀਗੇ, ਥੋੜ੍ਹਾ ਇੰਟਰਵਿਊ 'ਚ ਕਮੀ ਰਹਿ ਜਾਂਦੀ ਸੀ ਮੇਰੀ। ਤਾਂ ਇਸ ਵਾਰ ਵੀ ਮੈਂ ਕਹੂੰਗੀ ਅਗਰ ਹੁਣ ਕਲੀਅਰ ਹੋਇਆ ਤਾਂ ਸਿਰਫ ਮੇਨਸ ਦੇ ਮਾਰਕਸ ਦੇ ਬੇਸਿਸ 'ਤੇ ਹੋਇਆ, ਅਤੇ ਉਹ ਸਿਰਫ ਸ਼ਾਰਟ ਨੋਟਸ ਦੇ ਬੇਸਿਸ 'ਤੇ ਆਏ ਨੇ। ਹਾਂਜੀ।
ਜ਼ਿੰਦਗੀ ਦੇ ਵਿੱਚ ਬੰਦੇ ਨੂੰ ਇਹ ਖੁਸ਼ੀ ਅਚੀਵ ਕਰਨ ਲਈ ਬਹੁਤ ਕੁਝ ਤਿਆਗਣਾ ਪੈਂਦਾ।
ਜੀ ਜੀ।
ਜਦੋਂ ਰਿਜ਼ਲਟ ਆਇਆ, ਕਿੱਥੇ ਸੀ?
ਘਰ ਹੀ ਸੀ ਉਦੋਂ ਤਾਂ, ਹਾਂਜੀ।
ਦੇਖਿਆ ਕਿ ਕਿਸੇ ਨੇ ਭੇਜਿਆ ਵੀ ਬਣ ਗਏ?
ਨਹੀਂ ਨਹੀਂ, ਦੇਖਿਆ, ਖੁਦ ਹੀ ਦੇਖਿਆ ਘਰ, ਮਤਲਬ ਮੰਮੀ ਡੈਡੀ ਵੀ ਘਰੇ ਨਹੀਂ ਸੀਗੇ, ਅਤੇ ਜਦੋਂ ਆਏ ਫਿਰ ਇਹਨਾਂ ਨੂੰ ਦੱਸਿਆ ਘੰਟੇ ਬਾਅਦ, ਤਾਂ ਥੋੜ੍ਹਾ ਆਪ ਖੁਦ ਨੂੰ ਵੀ ਨਹੀਂ ਯਕੀਨ ਹੁੰਦਾ ਹੁੰਦਾ ਉਸ ਟਾਈਮ।
ਹੂੰ ਹੂੰ ਨਹੀਂ, ਇੰਨਾ ਚਿਰ ਪਚਾ ਕੇ ਕਿਵੇਂ ਰੱਖਿਆ ਅੰਦਰ ਘੰਟਾ?
ਬ੍ਰਦਰ ਸੀਗਾ, ਇਹਨਾਂ ਨਾਲ ਗੱਲਾਂ ਕਰੀ ਗਈ ਮੈਂ।
ਹਾਂ,
ਹਾਂਜੀ। ਅਤੇ ਫਿਰ ਵੀ ਮੈਨੂੰ ਇਹ ਡਾਊਟ ਹੋ ਰਿਹਾ ਸੀ ਕਿ ਮੈਂ ਦੱਸਾਂ ਸਭ ਨੂੰ, ਨਹੀਂ ਦੱਸਾਂ, ਹੋ ਗਿਆ ਸੱਚੀ ਹੋ ਗਿਆ, ਤਾਂ ਥੋੜ੍ਹਾ ਜਿਹਾ ਯਕੀਨ ਨਹੀਂ ਸੀ ਹੋਇਆ ਟਾਈਮ 'ਤੇ ਬਹੁਤ ਕੁਛ।
ਪਿੰਡ ਚੋਂ ਪਹਿਲੇ ਹੋ ਆਪਦੇ ਪਿੰਡ ਚੋਂ?
ਹਾਂਜੀ, ਇਸ ਏਰੀਆ 'ਚ ਪਹਿਲੇ, ਹਾਂ, ਇਸ ਪ੍ਰੋਫੈਸ਼ਨ।
ਪਿੰਡ ਦੀ ਵਕੀਲ ਵੀ ਪਹਿਲੀ ਸੀ?
ਮੇਰੇ ਤੋਂ ਪਹਿਲਾਂ ਇੱਕ ਲੜਕੀ ਸੀ ਪਿੰਡ ਦੇ ਵਿੱਚ ਜਿਸਨੇ ਲਾਅ ਕਰੀ ਹੈ।
ਹੂੰ।
ਇਸ ਤੋਂ ਬਾਅਦ ਇੱਕ ਅੱਧਾ ਬੱਚਾ ਹੋਰ ਵੀ ਸੀ ਨਾਲ ਜਿਸਨੇ ਮੇਰੇ ਨਾਲ ਲਾਅ ਕਰੀ ਹੈ, ਬਟ ਹਾਂ ਇਸ ਸਾਈਡ ਪਹਿਲੀ ਮੈਂ ਆ, ਉਹ ਵਕਾਲਤ ਸਾਈਡ ਹੈਗੀ ਸੀ।
ਪਿੰਡ ਦਾ ਮਾਹੌਲ ਕੀ ਰਿਹਾ? 2-3 ਦਿਨ ਹੋ ਗਏ ਰਿਜ਼ਲਟ ਆਏ ਨੂੰ।
ਬਹੁਤ ਵਧੀਆ ਰਿਹਾ, ਬਹੁਤ ਸਾਰਾ ਪਿੰਡ ਘਰ ਆ ਕੇ ਗਿਆ, ਬਹੁਤ ਵਧੀਆ ਮਾਹੌਲ ਰਿਹਾ, ਸਭ ਨੇ ਬਹੁਤ ਖੁਸ਼ੀ ਮਨਾਈ ਆ।
ਹੂੰ
ਜਦੋਂ ਪਤਾ ਲੱਗਿਆ ਸੀ ਰਿਜ਼ਲਟ, ਇਸ ਤੋਂ ਬਾਅਦ ਸਾਰੀ ਗਲੀ ਦੇ ਸਾਰੇ ਘਰੇ, 2 ਦਿਨ ਹੋ ਗਏ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਸੀ ਕਿਸ ਟਾਈਮ ਖਾ ਰਹੇ ਆ, ਕਿਸ ਟਾਈਮ ਪੀ ਰਹੇ ਆ।
ਹੂੰ।
ਬਹੁਤ ਵਧੀਆ ਮਾਹੌਲ ਰਿਹਾ ਜੀ, ਥੋੜ੍ਹਾ ਰਲ ਮਿਲ ਕੇ ਰਹਿੰਦੇ ਆ ਲੋਕ।
ਪਿੰਡਾਂ ਦਾ ਮਾਹੌਲ, ਚਲੋ ਇਹ ਚੀਜ਼ ਹੁੰਦੀ।
ਹਾਂਜੀ।
ਇੱਕ ਜਿਹੜਾ ਪਿੰਡ ਦੇ ਨਾਲ ਜੁੜਿਆ ਹੋਇਆ ਬੱਚਾ ਹੈ, ਉਹਨੇ ਇਸ ਲਾਈਨ ਵੱਲ ਜਾਣਾ ਹੈ, ਤਾਂ ਉਹਦੇ ਮਾਪਿਆਂ ਦਾ, ਉਹਦੇ ਘਰਦਿਆਂ ਦਾ ਜਾਂ ਉਹਦਾ ਉਹਨੂੰ ਕਿਸ ਤਰ੍ਹਾਂ ਦਾ ਮਾਹੌਲ ਦੇਣਾ ਬਣਦਾ ਹੈ ਕਿ ਉਹ ਤੁਹਾਡੇ ਵਾਂਗੂ ਪਹੁੰਚ ਸਕੇ?
ਹਾਂਜੀ। ਜੀ। ਹਾਂਜੀ। ਮੈਂ ਕਹੂੰਗੀ ਕਿ ਉਹੀ ਸਾਥ ਦੇਣਾ ਬਹੁਤ ਜ਼ਰੂਰੀ ਆ, ਕਿਉਂਕਿ ਬਹੁਤ ਟਾਈਮ ਇੱਦਾਂ ਦੇ ਆਉਂਦੇ ਆ, ਬੰਦਾ ਬਹੁਤ ਲੋ ਫੀਲ ਕਰਦਾ, ਤਾਂ ਉੱਥੇ ਬੰਦਾ ਛੱਡ ਜਾਂਦੇ ਆ, ਬੱਚੇ ਛੱਡ ਜਾਂਦੇ ਆ ਕਿ ਚਲੋ ਨਹੀਂ ਹੋ ਪਾ ਰਿਹਾ ਹੁਣ ਰਹਿਣ ਦਿਓ, ਹੈ ਨਾ।
ਹੂੰ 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 ਹੂੰ
ਅਤੇ ਘਰ ਦੇ ਵੀ ਕਹਿ ਦਿੰਦੇ ਆ ਕਿ ਚਲੋ ਨਹੀਂ ਸਾਲ ਨਹੀਂ ਹੋਇਆ, 2 ਸਾਲ ਨਹੀਂ ਹੋਇਆ, ਵੀ ਨਹੀਂ ਹੋ ਪਾ ਰਿਹਾ, ਚਲੋ ਹੁਣ ਠੀਕ ਆ। ਸਪੈਸ਼ਲੀ ਕੁੜੀਆਂ ਦਾ ਕਿ ਵਿਆਹ ਦਿੰਦੇ ਜਿਵੇਂ ਆਪਾਂ ਪਹਿਲਾਂ ਗੱਲ ਕਰੀ। ਪਰ ਇਹ ਮੈਨੂੰ ਲੱਗਦਾ ਕਿ ਸਪੋਰਟ ਬਹੁਤ ਜ਼ਰੂਰੀ ਹੈ ਇਸ ਚੀਜ਼ 'ਚ, ਪੇਸ਼ੈਂਸ ਦੀ ਬਹੁਤ ਜ਼ਰੂਰਤ ਹੈ, ਘਰਦਿਆਂ ਨੂੰ ਵੀ ਪੇਸ਼ੈਂਸ ਦੀ ਬਹੁਤ ਜ਼ਰੂਰਤ ਹੈ।
ਹੂੰ
ਇਹ ਨਹੀਂ ਹੈ ਕਿ ਤੁਸੀਂ ਮਤਲਬ ਬੱਚੇ 'ਤੇ ਯਕੀਨ ਕਰੋ, ਅਗਰ ਤੁਹਾਨੂੰ ਲੱਗਦਾ ਕਿ ਤੁਹਾਡਾ ਬੱਚਾ ਕਰ ਸਕਦਾ ਤਾਂ ਉਸਨੂੰ ਸਪੋਰਟ ਕਰੋ। ਇਹ ਨਹੀਂ ਹੈ ਕਿ ਹੁਣ ਤੁਹਾਡੇ 4 ਸਾਲ ਹੋ ਗਏ, 5 ਸਾਲ ਹੋ ਗਏ, ਹੈ ਨਾ, ਉਸ 'ਤੇ ਮਤਲਬ ਕਰਦੇ ਰਹੋ, ਕੰਮ ਕਰਦੇ ਰਹੋ, ਤਾਂ ਸਪੋਰਟ ਬਹੁਤ ਜ਼ਰੂਰੀ ਹੈ ਇਸ ਚੀਜ਼ ਲਈ।
ਹੂੰ। ਜਦੋਂ ਫੇਲੀਅਰ ਆਉਂਦੇ ਸੀ, ਉਹਨੂੰ ਇੰਪਰੂਵ ਕਿਵੇਂ ਕਰਦੇ ਸੀ?
ਜੀ।
ਜਿੱਦਾਂ ਮੈਂ ਦੇਖਣਾ, ਸਟਾਰਟਿੰਗ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਹਿਮਾਚਲ ਦਾ ਦਿੱਤਾ ਸੀ, ਉਹ ਮੇਰਾ ਮੇਨਸ ਨਹੀਂ ਸੀ ਹੋਇਆ, ਥੋੜ੍ਹੇ ਜਿਹੇ ਨੰਬਰ 'ਤੇ ਰਹਿ ਗਿਆ ਸੀਗਾ। ਤਾਂ ਉਦੋਂ ਫਿਰ ਇਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਸ਼ਾਰਟ ਨੋਟ ਤਿਆਰ ਕਰੇ, ਮੈਨੂੰ ਲੱਗਿਆ ਕਿ ਇਹ ਚੀਜ਼ ਮੇਰੀ ਕਮੀ ਹੈ, ਕਿਉਂਕਿ ਮੇਰੀ ਇੱਕ ਫਰੈਂਡ ਦਾ ਹੋ ਗਿਆ ਸੀਗਾ, ਤਾਂ ਉਹ ਉਸ ਤੋਂ ਮੈਨੂੰ ਇਹ ਚੀਜ਼ ਸਿੱਖਣ ਨੂੰ ਮਿਲੀ ਕਿ ਉਹਨੇ ਸ਼ਾਰਟ ਨੋਟਸ ਵਗੈਰਾ ਤਿਆਰ ਕੀਤੇ ਹੋਏ ਸੀ। ਆਪਾਂ ਨੂੰ ਆਪਣੇ ਫਰੈਂਡਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਨਾ। ਤਾਂ ਉਸ ਤੋਂ ਬਾਅਦ ਜਿਵੇਂ ਫਿਰ ਮੇਰਾ ਰਾਜਸਥਾਨ 'ਤੇ ਮੈਂ ਹਰਿਆਣਾ ਇੰਟਰਵਿਊ ਅਪੀਅਰ ਕਰੀ, ਤਾਂ ਫਿਰ ਉਸ ਟਾਈਮ ਮੈਨੂੰ ਲੱਗਿਆ ਕਿ ਸ਼ਾਇਦ ਇੰਟਰਵਿਊ 'ਚ ਥੋੜ੍ਹੀ ਕਮੀ ਹੈ। ਤਾਂ ਉਸ ਚੀਜ਼ 'ਤੇ ਮੈंने ਫੋਕਸ, ਬੋਲਣਾ, ਜਿਵੇਂ ਸਰ ਕਹਿੰਦੇ ਸੀ ਕਿ ਮਿਰਰ ਅੱਗੇ ਬੋਲੋ, ਹੈ ਨਾ, ਖੁਦ ਬੋਲਦੇ ਰਹੋ, ਕਿਉਂਕਿ ਬੋਲਣਾ ਥੋੜ੍ਹਾ ਜਿਹਾ ਆਦਤ ਤੁਹਾਨੂੰ ਪਾਉਣੀ ਪੈਣੀ ਹੈ, ਹੈ ਨਾ। ਤਾਂ ਇੱਦਾਂ ਉਸ ਚੀਜ਼ 'ਤੇ ਥੋੜ੍ਹਾ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ। ਹਾਂਜੀ।
ਹਰ ਇਨਸਾਨ ਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ, ਕਿਹੜੀ ਕਮੀ ਸੀ ਜਿਹੜੀ ਨੂੰ ਦੂਰ ਕਰਨਾ ਪਿਆ?
ਜੀ। ਇੱਕ ਕਮੀ ਇਹ ਸੀ ਕਿ ਮੈਂ ਥੋੜ੍ਹਾ ਜਿਹਾ ਜਿਵੇਂ ਫਰੈਂਡਸ ਦਾ ਵੀ ਲਗਾ ਲਓ ਜਾਂ ਹੋਰ ਵੀ, ਮੈਂ ਥੋੜ੍ਹਾ ਡਿਪੈਂਡ ਰਹਿੰਦੀ ਸੀ। ਮੈਨੂੰ ਹੁੰਦਾ ਸੀ ਕਿ ਮੇਰਾ ਕੋਈ ਸਾਥ ਦੇਵੇ, ਹੈ ਨਾ। ਬਟ ਫਿਰ ਮੈਨੂੰ ਹੌਲੀ ਹੌਲੀ ਇਹ ਚੀਜ਼ ਰਿਅਲਾਈਜ਼ ਹੋਈ ਕਿ ਕਿਤੇ ਨਾ ਕਿਤੇ ਬੰਦੇ ਨੂੰ ਇਕੱਲੇ ਵੀ ਰਹਿਣਾ ਪੈਂਦਾ, ਕਿਤੇ ਨਾ ਕਿਤੇ ਆਪਾਂ ਨੂੰ ਮਤਲਬ ਆਪਣੇ ਆਪ 'ਤੇ ਯਕੀਨ ਕਰਨਾ ਪੈਂਦਾ। ਤਾਂ ਉਹ ਕਮੀ ਮੈਨੂੰ ਲੱਗਦਾ ਮੈਂ ਹਜੇ ਵੀ ਹੌਲੀ ਹੌਲੀ ਦੂਰ ਕਰ ਰਹੀ ਹਾਂ ਕਿ ਮੈਂ ਕਿਸੇ ਬੰਦੇ 'ਤੇ ਜਾਂ ਕਿਸੇ 'ਤੇ ਇੱਦਾਂ ਡਿਪੈਂਡ ਨਾ ਕਰਾਂ ਕਿ ਹਾਂ ਇਸ ਤੋਂ ਬਾਅਦ ਵੀ ਬੰਦਾ ਅਗਰ ਉਹ ਬੰਦੇ ਨਾਲ ਆਪਣੀ ਨਹੀਂ ਬਣਨੋਂ ਹਟ ਜਾਂਦੀ ਹੈ ਤਾਂ ਇਸ ਤੋਂ ਬਾਅਦ ਔਖਾ ਹੋ ਜੇ।
ਵੀ ਸਾਰੀ ਦੁਨੀਆ ਉੱਥੇ ਇਕੱਠੀ ਹੋ ਜਾਂਦੀ ਹੈ।
ਹਾਂਜੀ, ਹਾਂਜੀ।
ਕਿਆ ਬਾਤ। ਅੱਜ ਤੁਸੀਂ ਬਣ ਗਏ ਹੋ, ਛੋਟਾ ਜਿਹਾ ਪਿੰਡ ਹੈ ਭੱਦਲਵੱਡ, ਮਾਣ ਹੈ ਤੁਹਾਨੂੰ ਤੁਹਾਡੇ ਪਿੰਡ ਨੂੰ, ਤੁਹਾਡੇ ਤੇ, ਤੇ ਤੁਹਾਨੂੰ ਆਪਦੀ ਮਿੱਟੀ ਤੇ।
ਹਾਂਜੀ। ਜੀ। ਜੀ।
ਪਿੰਡ ਲਈ ਕੀ ਕਰੋਗੇ ਹੁਣ ਬੱਚਿਆਂ ਨੂੰ ਕਿਵੇਂ? ਹੁਣ ਤੁਸੀਂ ਇਕੱਲੇ ਬਾਹਰ ਨਿਕਲ ਕੇ ਗਏ ਹੋ, ਹੁਣ ਇੱਕ ਸੜਕ ਬਣ ਗਈ ਹੈ ਵੀ ਜੇ ਹਰਸ਼ਦੀਪ ਜਾ ਸਕਦੀ ਹੈ, ਅਸੀਂ ਵੀ ਜਾ ਸਕਦੇ ਹਾਂ।
ਹਾਂਜੀ। ਜੀ।
ਹੁਣ ਤਾਂ ਆਂਢ ਗੁਆਂਢ ਨੂੰ ਵੀ ਲੱਗਦਾ ਵੀ ਸਾਡੇ ਜਵਾਕ ਵੀ ਆਪਾਂ ਇੱਧਰ ਲੈ ਕੇ ਚੱਲੀਏ।
ਜੀ। ਹਾਂਜੀ, ਹਾਂਜੀ।
ਤੁਹਾਡੇ ਮਨ 'ਚ ਕੀ ਖਿਆਲ ਹੈ ਵੀ ਬੱਚਿਆਂ ਨੂੰ ਆਪਾਂ ਹੁਣ ਗਾਈਡ ਕਿਵੇਂ ਕਰਾਂਗੇ?
ਦੇਖੋ ਸਰ, ਜਿੱਦਾਂ ਹੁਣ ਤੁਸੀਂ ਕਿਹਾ ਕਿ ਪਹਿਲੀ ਮੈਂ ਬਣੀ ਆ, ਹੈ ਨਾ, ਥੋੜ੍ਹੀ ਗਾਈਡੈਂਸ ਤਾਂ ਖੁਦ ਹੀ ਆ ਜਾਂਦੀ ਹੈ, ਹੈ ਨਾ, ਥੋੜ੍ਹੀ ਮਤਲਬ ਅਵੇਅਰਨੈਸ ਲੋਕਾਂ 'ਚ ਖੁਦ ਹੀ ਆ ਜਾਂਦੀ ਹੈ ਕਿ ਨਹੀਂ ਹੁਣ ਆਪਾਂ ਵੀ ਕਰਾਉਣਾ।
ਹੂੰ ਹੂੰ ਹਾਂ, ਜੇ ਸਾਡੇ ਗੁਆਂਢੀਆਂ ਦੀ ਕੁੜੀ ਬਣ ਸਕਦੀ, ਅਸੀਂ ਵੀ ਬਣ ਸਕਦੇ ਹਾਂ, ਬਿਲਕੁਲ।
ਹਾਂਜੀ, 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 ਥੋੜ੍ਹੀ ਅਵੇਅਰਨੈਸ ਤਾਂ ਖੁਦ ਹੀ ਆ ਜਾਂਦੀ ਹੈ। ਬਾਕੀ ਜਿੱਥੇ ਵੀ ਮੈਨੂੰ ਲੱਗਦਾ ਕਿ ਅਗਰ ਮੇਰੇ ਤੋਂ ਕੋਈ ਸਪੋਰਟ ਮੰਗਦਾ ਇਸ ਚੀਜ਼ 'ਚ, ਜਿੱਦਾਂ ਫਰੈਂਡਸ ਨੇ ਔਰ ਕੋਈ ਪੁੱਛਦਾ ਕਿ ਕਿੱਦਾਂ ਤਿਆਰੀ ਕਰੀਏ, ਤਾਂ ਮੈਂ ਮਤਲਬ ਪ੍ਰੋਪਰਲੀ, ਮੈਨੂੰ ਇਹ ਹੁੰਦਾ ਕਿ ਮੈਂ ਆਪਣਾ ਟਾਈਮ ਕੱਢ ਕੇ ਬੰਦੇ ਨੂੰ ਨਾ ਸਮਝਾਵਾਂ, ਪ੍ਰੋਪਰ ਸਮਝਾਉਂਦੀ ਹਾਂ ਕਿ ਐਵੇਂ ਤਿਆਰੀ ਕਰਨੀ ਹੈ, ਐਵੇਂ ਐਵੇਂ ਆਹ ਚੀਜ਼ ਐਵੇਂ ਕਰ ਲਓ। ਤਾਂ ਮੈਂ ਉਵੇਂ ਸਪੋਰਟ ਕਰੂੰਗੀ ਜੋ ਵੀ ਮੈਨੂੰ ਸਲਾਹ ਲਈ ਆਏਗਾ ਜਾਂ ਉਹ ਵੀ। ਹਾਂਜੀ।
ਬਹੁਤ ਚੰਗਾ ਲੱਗਿਆ ਤੇ ਉਮੀਦ ਕਰਦੇ ਹਾਂ ਤੁਹਾਡਾ ਸਫ਼ਰ ਹੈ ਜਿਹੜਾ ਅਗਲਾ, ਜਦੋਂ ਤੁਸੀਂ ਕੁਰਸੀ ਤੇ ਬੈਠੋਗੇ ਤੇ ਨਿਆਂ ਦਾ ਜਿਹੜਾ ਪੱਲਾ ਫੜ ਕੇ ਰੱਖੋਗੇ।
ਹਾਂਜੀ। ਹਾਂਜੀ।
ਟਾਈਮ ਦਿੱਤਾ, ਬਹੁਤ ਸ਼ੁਕਰੀਆ।
ਜੀ, thank you sir, thank you.
ਸਤਿ ਸ਼੍ਰੀ ਅਕਾਲ। ਇੱਕ ਸਧਾਰਨ ਕਿਸਾਨ ਦੀ ਕੁੜੀ ਹੈ, ਦੇਖੋ ਜੱਜ ਬਣੀ ਹੈ। ਸਾਡੇ ਬੱਚਿਆਂ ਨੂੰ ਦੇਖੋ, ਕੱਲੀ ਨੇ ਉੱਠ ਕੇ ਨਵੀਂ ਲੀਹ ਪਾੜੀ ਹੈ, ਕੱਚੇ ਰਾਹ ਨੂੰ ਪੱਕਾ ਕਰਤਾ। ਤਾਂ ਹੁਣ ਇੱਥੋਂ ਦੇ ਬੱਚੇ ਤੁਰਨਗੇ ਤਾਂ ਹੋਰ ਵੀ ਗਾਂਹ ਜਾਣਗੇ, ਤੁਹਾਡੇ ਬੱਚੇ ਵੀ ਜਾਣ, ਅਸੀਂ ਦੁਆ ਕਰਦੇ ਹਾਂ, ਉਹਨਾਂ ਤੇ ਯਕੀਨ ਕਰੋ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।